ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਪਰਮੇਸ਼ਰ ਦੀ ਦਇਆ ਨਾਲ। ਆਹ ਸੜਕ ਦਾ ਹਾਲ ਦੇਖ ਲਓ, ਮੈਨੂੰ ਨਹੀਂ ਲੱਗਦਾ ਇਹ ਬਣੀ ਨੂੰ ਹਜੇ ਸਾਲ ਵੀ ਹੋਇਆ ਹੋਣਾ। ਜਲਾਲ ਪਿੰਡ ਹੈ ਇਹ। ਪਤਾ ਨਹੀਂ ਯਾਰ ਕੀ ਕਰਕੇ ਬਣਾਉਂਦੇ ਆ, ਹੱਦ ਹੋਈ ਪਈ ਹੈ ਸੜਕਾਂ ਛੁੜਕਾਂ ਵਾਲਿਆਂ ਦੀ ਵੀ। ਤੇ ਗਾਂਹ ਜਿਹੜਾ ਉਹਨੂੰ ਮਹਿਕਮਾ ਦੇਖਦਾ ਉਹਦੀ ਵੀ ਕੋਈ ਧਿਆਨ ਨਹੀਂ ਵੀ ਸੜਕ ਟੁੱਟ ਗਈ ਜਾਂ ਕੀ ਹੋਇਆ ਕੀ ਨਹੀਂ, ਜਾਂ ਤਾਂ ਉਹਨਾਂ ਨੂੰ ਠੇਕੇਦਾਰ ਨੂੰ ਪੈਸੇ ਨਹੀਂ ਦਿੰਦੇ, ਉਹ ਅਗਲਾ ਕਹਿੰਦਾ ਜਿਹੋ ਜਿਹੀ ਬਣ ਗਈ ਠੀਕ ਹੈ। ਤੇ ਜੇ ਬਣੀ ਹੈ ਠੇਕੇਦਾਰ ਨਾਲ ਕੋਈ ਐਗਰੀਮੈਂਟ ਵੀ ਹੋਵੇ, ਭਾਈ ਇੰਨਾ ਚਿਰ ਤੇਰੀ ਬਣਾਈ ਵੀ ਸੜਕ ਟੁੱਟਣੀ ਨਹੀਂ ਚਾਹੀਦੀ, ਠੀਕ ਹੈ ਨਾ। ਹੁਣ ਇਹ ਤਾਂ ਮੰਨ ਕੇ ਚੱਲੋ ਤੁਸੀਂ ਵੀ ਇੱਥੇ ਆਹ ਥਾਂ ਤੇ ਉਹਨਾਂ ਨੇ ਮੇਰੇ ਖਿਆਲ ਹੈ 1.5 ਸਾਲ ਦੇ ਵਿੱਚ ਤਿੰਨ ਵਾਰੀ ਪਾਤੀ ਹੋਣੀ ਆ। ਦੇਖੋ ਕਿੱਡੇ ਕਿੱਡੇ ਖੱਡੇ ਬਣ ਗਏ। ਹੁਣ ਇਹਦਾ ਕੋਈ ਰਾਜਾ ਬਾਬੂ ਨਹੀਂ, ਠੀਕ ਹੈ ਨਾ। ਇਹ ਲੋਕਲ ਪ੍ਰਸ਼ਾਸਨ ਇਹਨੂੰ ਦੇਖਦਾ ਹੈ, ਉਹਦੀ ਕੋਈ ਸਮਝ ਨਹੀਂ। PWD ਮਹਿਕਮਾ ਕਿੱਧਰ ਗਿਆ, ਉਹਨਾਂ ਦੀ ਕੋਈ ਸਮਝ ਨਹੀਂ। ਇੱਥੋਂ ਦੀ ਮੰਨ ਕੇ ਚੱਲੋ ਇਸ ਹਲਕੇ ਦੇ ਜਿਹੜੇ MLA ਸਾਹਿਬ ਵੀ ਲੰਘਦੇ ਹੋਣੇ ਆ, ਹੋਰ ਚੇਅਰਮੈਨ, SDM ਸਾਹਿਬ, ਡਿਪਟੀ ਸਾਹਿਬ, ਤਹਿਸੀਲਦਾਰ ਸਾਹਿਬ, ਜੋ ਪ੍ਰਸ਼ਾਸਨ ਹੈ, ਮਾਨਯੋਗ ਅਫਸਰ ਸਾਹਿਬਾਨ ਹੈ, ਤੇ DC ਸਾਹਿਬ ਵੀ ਲੰਘਦੇ ਹੀ ਹੋਣੇ ਆ। ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਦੇ ਧਿਆਨ 'ਚ ਪਿਆ ਹੋਣਾ। ਪਤਾ ਨਹੀਂ ਭਾਈ ਉਹਨਾਂ ਨੂੰ ਵੱਡੀਆਂ ਗੱਡੀਆਂ 'ਚ ਇਹ ਪਤਾ ਨਹੀਂ ਲੱਗਦਾ ਵੀ ਠੀਕ ਹੈ ਨਿੱਕੇ ਮੋਟੇ ਲੋਕਾਂ ਵਾਸਤੇ ਹੈ। ਤੇ ਦੂਜੀ ਗੱਲ ਇੱਕ ਆਹ ਜਿਹੜੀਆਂ ਟਰਾਲੀਆਂ ਖੜ੍ਹੀਆਂ, ਠੀਕ ਹੈ ਜੀ, ਸਭ ਤੋਂ ਵੱਧ ਇਹਨਾਂ ਨੇ ਹੈਰਾਨ ਕੀਤੇ ਹੋਏ ਆ ਲੋਕ, ਇਹ ਟਰਾਲੀਆਂ ਨੇ ਜਿਹੜੀਆਂ ਪਰਾਲੀ ਦੀਆਂ ਗੰਢਾਂ ਲੈ ਕੇ ਲੰਘਦੀਆਂ। ਇੰਨਾ ਇਹ ਜਾਮ ਲਾਉਂਦੇ ਆ ਵੀ ਹੱਦ ਤੋਂ ਪਰੇ, ਤੇ ਫਿਰ ਇਹ ਪਿੱਛੇ ਦੇਂਹਦੇ ਨਹੀਂ, ਧੱਕੀ ਤੁਰੇ ਆਉਂਦੇ ਆ। ਫੁੱਲ ਸਪੀਡ ਤੇ ਜਾਂਦੇ ਆ, ਇਹਨਾਂ ਨੂੰ ਐ ਨਹੀਂ ਵੀ ਪਿੱਛੇ ਕਿਸੇ ਨੂੰ ਤੇਜ਼ੀ ਹੋਊ ਜਾਂ ਕਿਸੇ ਨੇ ਵੀ ਭਾਈ ਗਾਂਹ ਜਾਣਾ ਦੂਰ ਦਰਾਜ, ਤੇ ਇਹ ਸਾਈਡ ਨਹੀਂ ਦਿੰਦੇ ਕਿਸੇ ਨੂੰ ਵੀ। ਪਤਾ ਨਹੀਂ ਇਹਨਾਂ ਨੂੰ ਕਿਉਂ ਨਹੀਂ ਕੋਈ ਪੁੱਛਦਾ। ਇਹਨਾਂ ਦਾ ਵੀ ਕੋਈ ਟਾਈਮਿੰਗ ਹੋਣਾ ਚਾਹੀਦਾ ਜਾਂ ਬਾਈਪਾਸ ਲੰਘਣ ਦਾ ਇਹਨਾਂ ਦਾ ਕੋਈ ਹੋਣਾ ਚਾਹੀਦਾ ਵੀ ਭਾਈ ਸ਼ਹਿਰ ਦੇ ਵਿੱਚ ਨਾ ਵੜੋ। ਕੋਈ ਸਮਝ ਨਹੀਂ ਲੱਗਦੀ ਕਹਾਣੀ ਦੀ। ਐਸ ਰੋਡ ਤੇ, ਬਾਜਾਖਾਨਾ ਬਰਨਾਲਾ ਰੋਡ ਤੇ ਟ੍ਰੈਫਿਕ ਦਾ ਐਡਾ ਬੁਰਾ ਹਾਲ ਹੋਇਆ ਵਾ ਵੀ ਕੁਛ ਕਿਹਾ ਨਹੀਂ ਜਾ ਸਕਦਾ ਵੀ ਇੰਨਾ ਬੁਰਾ ਹਾਲ ਹੈ। ਥਾਂ ਥਾਂ ਤੋਂ ਸੜਕ ਟੁੱਟੀ ਪਈ ਹੈ। ਹੁਣ ਤਾਂ ਭਾਈ ਸਰਕਾਰ ਨੂੰ ਵੀ 3 ਸਾਲ ਹੋਣ ਵਾਲੇ ਆ ਬਣੀ ਨੂੰ, ਕੁਛ ਨਾ ਕੁਛ ਹੱਲ ਹੁੱਲ ਕਰਨ। ਤੇ ਪਰ ਗੱਲ ਨਹੀਂ ਸਮਝ ਆ ਰਹੀ ਵੀ ਇਹ ਕਹਾਣੀ ਕੀ ਹੈ, ਜਾਂ ਲੋਕ ਨਹੀਂ ਕਹਿੰਦੇ ਜਾਂ ਪ੍ਰਸ਼ਾਸਨ ਹੀ ਨਹੀਂ ਸੁਣਦਾ। ਹਾਲਾਂਕਿ ਜਿਹੜੇ ਪਿੰਡ ਬਾਈ ਪਿੰਡ ਲੋਕਾਂ ਨੂੰ, ਉੱਥੋਂ ਦੀਆਂ ਪੰਚਾਇਤਾਂ ਨੂੰ ਕਹਿਣਾ ਚਾਹੀਦਾ ਹੈ। ਕੋਈ ਸਮਝ ਨਹੀਂ ਆਉਂਦੀ ਕਹਾਣੀ ਦੀ ਵੀ ਅਸਲੀ ਕਹਾਣੀ ਕੀ ਹੈ। ਚਲੋ ਖੈਰ ਦੇਖੋ, ਸਾਡਾ ਕੰਮ ਹੈ ਭਾਈ ਤੁਹਾਡੇ ਤੱਕ ਇਹੋ ਜਿਹੀਆਂ ਗੱਲਾਂ ਪਹੁੰਚਾਉਣੀਆਂ। ਹੁਣ ਜਿਹੜਾ ਬਾਕੀ ਗਾਂਹ ਵਾਲੀਆਂ ਗੱਲਾਂ ਉਹ ਪ੍ਰਸ਼ਾਸਨ ਦੀਆਂ ਜਾਂ ਤੁਸੀਂ ਪ੍ਰਸ਼ਾਸਨ ਤੱਕ ਪਹੁੰਚਾਉਣੀਆਂ, ਇਹ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਜ਼ਿੰਮੇਵਾਰੀ ਇੰਨੀ ਕੁ ਹੈ ਵੀ ਜਿੰਨੀ ਕੁ ਅਸੀਂ ਕਰ ਸਕਦੇ ਹਾਂ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ।